ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ, ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਸਾਰਾ ਕੁਝ ਉਹ ਦਿੰਦਾ ਏ, ਸਾਰਾ ਕੁਝ ਉਹ ਦਿੰਦਾ ਏ, ਜੇ ਮੰਗੀਏ ਨੇ ਚਾਅ ਨਾਲ, ਮੰਗੀਏ ਨੇ ਚਾਅ ਨਾਲ ਆਪਣੇ ਬੰਦਿਆਂ ਦਾ। ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਛੇ ਅਧਿਆਇ ਉਸ ਦੀ ਨੌ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੋ ਤੁਸੀਂ ਇਸ ਬਿਧ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ ਜਿਹੜਾ ਸੁਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ। ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਚੇਲਿਆਂ ਨੂੰ ਸਿਖਾਈ ਗਈ ਪ੍ਰਾਰਥਨਾ ਦਾ ਇੱਕ ਨਮੂਨਾ ਇਸ ਜਗ੍ਹਾ ਦੇ ਵਿੱਚ ਦਿੱਤਾ ਗਿਆ ਹੈ, ਜਿਸ ਦੇ ਬਾਰੇ ਮੈਥਿਊ ਹੈਨਰੀ ਪ੍ਰਭੂ ਦੇ ਦਾਸ ਇਸ ਤਰ੍ਹਾਂ ਕਹਿੰਦੇ ਹਨ ਕਿ ਪ੍ਰਾਰਥਨਾ ਮਨੁੱਖ ਦੇ ਦੁਆਰਾ ਲਿਖਿਆ ਗਿਆ ਇੱਕ ਪੱਤਰ ਹੈ ਜੋ ਕਿ ਧਰਤੀ ਤੋਂ ਭੇਜਿਆ ਗਿਆ ਹੈ, ਜਿਸ ਦੇ ਉੱਤੇ ਸਵਰਗ ਦੇ ਪਿਤਾ ਦਾ ਪਤਾ ਲਿਖਿਆ ਹੋਇਆ ਹੈ, ਜੋ ਸਵਰਗ ਧਰ ਅਤੇ ਧਰਤੀ ਅਤੇ ਜੋ ਕੁਝ ਉਸ ਦੇ ਵਿੱਚ ਹੈ ਸਾਰਿਆਂ ਦਾ ਸ੍ਰਿਸ਼ਟੀਕਰਤਾ, ਪਾਲਣਹਾਰਾ ਅਤੇ ਪਰਮੇਸ਼ਰ ਉਸ ਦਾ ਨਾਮ ਲਿਖਿਆ ਗਿਆ ਹੈ। ਪਰਮੇਸ਼ਰ ਦੀ ਕਿਰਪਾ ਅਤੇ ਦਇਆ ਦੀ ਹਰ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਉਸ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਪਾਪ ਰੂਪੀ ਸੰਸਾਰ ਦੇ ਵਿੱਚ ਮਨੁੱਖ ਜਿਹੜਾ ਕਿ ਜਨਮ ਤੋਂ ਹੀ ਪਾਪੀ ਹੈ, ਉਸ ਨੂੰ ਕੋਈ ਵੀ ਥਾਂ ਪ੍ਰਾਪਤ ਨਹੀਂ ਹੈ। ਉਸ ਦੇ ਪਾਪਾਂ ਦੀ ਸਜ਼ਾ ਪਰਮੇਸ਼ਰ ਦੇ ਦੁਆਰਾ ਨਰਕ ਠਹਿਰਾਈ ਗਈ ਹੈ। ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਦੀਆਂ ਭਲਾਈਆਂ, ਉਸ ਦੀ ਕਿਰਪਾ ਅਤੇ ਉਸ ਦੀ ਦਇਆ ਤੋਂ ਦੂਰ ਹੋ ਗਿਆ ਹੈ, ਉਸ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਪਰਮੇਸ਼ਰ ਤੋਂ ਇਸ ਦੂਰੀ ਦੇ ਕਾਰਨ ਮਨੁੱਖ ਦੇ ਜੀਵਨ ਦੇ ਵਿੱਚ ਨਤੀਜਾ ਇਹ ਹੋਇਆ ਹੈ ਕਿ ਉਹ ਦਿਨ ਪ੍ਰਤੀ ਦਿਨ ਅਸਫਲਤਾਵਾਂ ਦੇ ਵਿੱਚ ਘਿਰਦਾ ਜਾਂਦਾ ਹੈ। ਇਸੇ ਹੀ ਸਜ਼ਾ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ। ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਮੁਕਤੀ ਪ੍ਰਾਪਤ ਕਰਦਾ ਹੈ ਅਤੇ ਪਰਮੇਸ਼ਰ ਦੇ ਨਾਲ ਮੇਲ ਮਿਲਾਪ ਕਰ ਲੈਂਦਾ ਹੈ। ਪਰਮੇਸ਼ਰ ਦੀਆਂ ਭਲਾਈਆਂ, ਉਹ ਕਿਰਪਾ ਅਤੇ ਉਸ ਦੀ ਦਇਆ ਦਾ ਉਹ ਅਨੁਭਵ ਪ੍ਰਾਪਤ ਕਰਦਾ ਹੈ। ਸਵਰਗ ਦੇ ਵਿੱਚ ਉਸ ਦੀ ਬੇਨਤੀ ਹੁਣ ਸੁਣੀ ਜਾਂਦੀ ਹੈ, ਕਿਉਂਕਿ ਉਸ ਦਾ ਸੁਣਨ ਵਾਲਾ ਪਰਮੇਸ਼ਰ ਪਿਤਾ ਹੈ ਜੋ ਕਿ ਸਵਰਗ ਦੇ ਵਿੱਚ ਹੈ। ਪ੍ਰਭੂ ਯੀਸ਼ੂ ਮਸੀਹ ਆਪ ਉਹਨਾਂ ਦਾ ਸਹਾਇਕ ਹੋ ਕੇ ਉਹਨਾਂ ਦੇ ਲਈ ਪਰਮੇਸ਼ਰ ਦੇ ਅੱਗੇ ਬੇਨਤੀ ਕਰਦਾ ਹੈ। ਪਿਆਰੋ, ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਮੁਕਤੀ ਨੂੰ ਪ੍ਰਾਪਤ ਕਰ ਸਕ ਕਰਕੇ ਉਸ ਸਵਰਗ ਦੇ ਵਿੱਚ ਆਪਣੀ ਪ੍ਰਾਰਥਨਾ ਨੂੰ ਪਰਮੇਸ਼ਰ ਦੇ ਅੱਗੇ ਸੁਣਾ ਸਕੋ। ਤੁਹਾਡੇ ਸਾਰਿਆਂ ਦੇ ਲਈ ਮੇਰੀ ਪਰਮੇਸ਼ਰ ਦੇ ਅੱਗੇ ਇਹੀ ਪ੍ਰਾਰਥਨਾ ਹੈ। ਧੰਨਵਾਦ।